ਮਾਲਵੇ ਦਾ aitihasik pind bhai roopa ji। ਭਾਈ ਰੂਪਾ ਜੀ ਪਿੰਡ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਵਸਾਇਆ ਹੋਇਆ ਪਿੰਡ ਹੈ। ਗੁਰੂ ਸਾਹਿਬ ਜੀ ਦੇ ਪਿਆਰੇ ਸੇਵਕ ਭਾਈ ਰੂਪ ਚੰਦ ਜੀ ਖੋਪਰ ਇਸੇ ਪਿੰਡ ਦੇ ਜੰਮਪਲ ਸਨ। ਭਾਈ ਰੂਪ ਚੰਦ ਉੱਪਰ ਗੁਰੂ ਸਾਹਿਬ ਜੀ ਦੀ ਬੇਅੰਤ ਬਖਸ਼ਿਸ਼ ਸੀ। ਭਾਈ ਰੂਪ ਚੰਦ ਜੀ ਦੇ ਪਿੰਡ ਅਤੇ ਆਸ-ਪਾਸ ਦੇ ਪਿੰਡ ਵਿੱਚ ਇਤਿਹਾਸਿਕ ਤੇ ਪੁਰਾਤਨ ਵਸਤਾਂ ਦੇ ਖਜ਼ਾਨੇ ਨਾਲ ਭਰਪੂਰ ਹਨ। ਹਰ ਘਰ ਵਿੱਚ ਗੁਰੂ ਸਾਹਿਬ ਜੀ ਨਾਲ ਸੰਬੰਧਿਤ ਵਸਤਾਂ ਮੌਜੂਦ ਹਨ। ਅੱਜ ਸਭ ਤੋਂ ਖਾਸ ਇਤਿਹਾਸਕ ਵਸਤੂ ਇੱਕ ਰਥ ਦੀ ਗੱਲ ਕਰਦੇ ਹਾਂ। ਭਾਈ ਰੂਪ ਸਿੰਘ ਜੀ ਦੀ ਵੰਸ਼ ਭਾਈ ਬਲਵੀਰ ਸਿੰਘ, ਭਾਈ ਬਲਜਿੰਦਰ ਸਿੰਘ ਅਤੇ ਭਾਈ ਬੂਟਾ ਸਿੰਘ ਜੀ ਦੇ ਦੱਸਣ ਮੁਤਾਬਿਕ ਰਥ ਦਾ ਇਤਿਹਾਸ ਕੁਝ ਇਸ ਤਰ੍ਹਾਂ ਹੈ। ਕਸ਼ਮੀਰ ਦੇ ਇੱਕ ਗੁਰੂ ਘਰ ਦਾ ਸੇਵਕ ਮੁਸਲਮਾਨ ਸੱਜਣ ਨੇ ਬੜੀ ਸ਼ਰਧਾ ਨਾਲ ਇਹ ਰਥ ਤਿਆਰ ਕਰਕੇ ਗੁਰੂ ਰਾਮਦਾਸ ਸਾਹਿਬ ਜੀ ਨੂੰ ਭੇਟ ਕੀਤਾ ਸੀ। ਗੁਰੂ ਅਰਜਨ ਦੇਵ ਜੀ ਦੇ ਮਹਿਲਾਂ ਦਾ ਡੋਲਾ ਇਸੇ ਰਥ ਵਿੱਚ ਆਇਆ ਸੀ। ਮਾਤਾ ਗੰਗਾ ਜੀ ਇਸੇ ਰਥ ਤੇ ਸਵਾਰ ਹੋ ਕੇ ਬਾਬਾ ਬੁੱਢਾ ਜੀ ਪਾਸ ਪੁੱਤਰ ਦੀ ਦਾਤ ਵਾਸਤੇ ਫਰਿਆਦ ਕਰਨ ਗਏ ਸਨ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਹਿਲ ਮਾਤਾ ਦਮੋਦਰੀ ਜੀ ਇਸੇ ਰਥ ਵਿੱਚ ਗੁਰੂ ਘਰ ਆਏ ਸਨ। ਬਾਬਾ ਰਾਮ ਰਾਏ ਜੀ ਇਸੇ ਰਥ ਵਿੱਚ ਬਾਦਸ਼ਾਹ ਦੇ ਸੱਦੇ ਤੇ ਦਿੱਲੀ ਪਹੁੰਚੇ ਸਨ। ਇਸੇ ਰਥ ਤੇ ਬੈਠ ਕੇ ਬਾਬਾ ਰਾਮ ਰਾਏ ਦੇਹਰਾਦੂਨ ਗਏ ਸਨ। ਉਹਨਾਂ ਦੇ ਦੇਹਾਂਤ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮ ਨਾਲ ਮਾਤਾ ਪੰਜਾਬ ਕੌਰ ਨੇ ਇਹ ਰਥ ਤੇ ਹੋਰ ਵਸਤੂਆਂ ਪਿੰਡ ਭਾਈ ਰੂਪਾ ਵਿਖੇ ਭਾਈ ਰੂਪ ਚੰਦ ਜੀ ਦੇ ਘਰ ਭਿਜਵਾ ਦਿੱਤੀਆਂ, ਜੋ ਅੱਜ ਤੱਕ ਉਹਨਾਂ ਦੀ ਵੰਸ਼ ਨੇ ਸੰਭਾਲ ਕੇ ਰੱਖੀਆਂ ਹੋਈਆਂ ਹਨ। ਰਥ ਤੋਂ ਇਲਾਵਾ ਇੱਥੇ ਗੁਰੂ ਰਾਮਦਾਸ ਜੀ ਦੀ ਰਬਾਬ, ਗੁਰੂ ਸਾਹਿਬ ਜੀ ਦੇ ਸ਼ਸਤਰ, ਬਰਤਨ, ਢਾਲ ਅਤੇ ਹੁਕਮਨਾਮੇ, ਗੁਰੂ ਸਾਹਿਬ ਜੀ ਦੇ ਮਹਿਲ, ਮਾਤਾ ਦਮੋਦਰੀ ਜੀ ਦੀਆਂ ਨਿਸ਼ਾਨੀਆਂ ਆਦਿ ਬਹੁਤ ਕੁਝ ਮੌਜੂਦ ਹੈ। ਭਾਈ ਰੂਪ ਚੰਦ ਜੀ ਦੇ ਪੁਰਾਤਨ ਘਰ ਵਿੱਚ ਉਹ ਮੋੜੀ ਵੀ ਹੈ, ਜਿਸ ਨੂੰ ਗੱਡ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪਿੰਡ ਦੀ ਨੀਂਹ ਰੱਖੀ ਸੀ। ਗੁਰੂ ਸਾਹਿਬਾਨ, ਗੁਰੂ ਕੇ ਮਹਿਲ ਅਤੇ ਗੁਰੂ ਸਾਹਿਬ ਜੀ ਦੇ ਸਿੱਖਾਂ ਦੀਆਂ ਨਿਸ਼ਾਨੀਆਂ ਅੱਜ ਵੀ ਭਾਈ ਰੂਪਾ ਅਤੇ ਕਈ ਹੋਰ ਪਰਿਵਾਰਾਂ ਕੋਲ ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ ਵਿੱਚ ਮੌਜੂਦ ਹਨ।